ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਗੱਲ ਜਿਹੜੀ ਆ ਮਦਰ ਡੇ ਤੇ ਆਪਾਂ ਕਰਨ ਲੱਗੇ ਆ, ਧਿਆਨ ਨਾਲ ਸੁਣਿਓ, ਮਾਂ ਦੇ ਪੱਖ ਕਿੰਨੇ ਹੁੰਦੇ ਆ। ਬੰਬੇ ਦੇ ਵਿੱਚ ਨਾ ਇੱਕ ਭਾਣਾ ਵਾਪਰ ਜਾਂਦਾ ਕਿਸੇ ਨੂੰਹ ਦੇ ਨਾਲ, ਵਾਪਰ ਗਿਆ ਜਾਂ ਵਰਤਾਤਾ ਗਿਆ। ਉੱਥੋਂ ਲੰਘਦੇ ਬਹੁਤ ਵੱਡੇ ਫਿਲਮਾਂ ਦੇ ਰਾਈਟਰ ਜਿਹੜੇ ਆ ਜਾਵੇਦ ਅਖਤਰ ਸਾਹਿਬ, ਉਹਨਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ? ਉਹ ਕਹਿੰਦੇ ਜੀ ਮੈਂ ਸਿਰਫ ਇੰਨੀ ਗੱਲ ਕਹਾਂਗਾ, ਜਦ ਤੱਕਰ ਮਾਂ ਦੀ ਪੂਜਾ ਹੁੰਦੀ ਰਹਿਣੀ ਆ, ਔਰਤ ਦੇ ਉੱਤੇ ਜ਼ੁਲਮ ਇੱਦਾਂ ਹੀ ਹੁੰਦੇ ਰਹਿਣੇ ਆ। ਚਲੋ ਉਹ ਗੱਲ ਕਹਿ ਕੇ ਨਿਕਲ ਗਏ। ਹੁਣ ਇਹ ਗੱਲ ਕਈਆਂ ਦੇ ਦਿਮਾਗਾਂ ਦੇ ਵਿੱਚ ਘਸਮਾਨ ਪੈਦਾ ਕਰ ਗਈ। ਤੁਸੀਂ ਵੀ ਸੋਚਦੇ ਹੋਗੇ ਮਾਂ ਦੀ ਪੂਜਾ ਦੇ ਨਾਲ ਔਰਤ ਦੇ ਜ਼ੁਲਮਾਂ ਦਾ ਕੀ ਸੰਬੰਧ ਆ। ਫਿਰ ਇੱਕ ਪੱਤਰਕਾਰ ਉਹਨਾਂ ਨਾਲ ਸਪੈਸ਼ਲ ਇੰਟਰਵਿਊ ਕਰਦੀ ਆ ਸਿਰਫ ਇਹਨਾਂ ਦੋ ਲਾਈਨਾਂ ਦੇ ਉੱਤੇ। ਉਹ ਕਹਿੰਦੀ ਜੀ ਤੁਸੀਂ ਦੱਸੋ ਵੀ ਉਹ ਜਿਹੜੀ ਤੁਸੀਂ ਗੱਲ ਕਹੀ ਤੇ ਉਹਨੂੰ ਡਿਸਕ੍ਰਾਈਬ ਕਰੋ। ਉਹ ਕਹਿੰਦਾ ਦੇਖੋ ਜਿਹੜਾ ਉਹ ਸਾਰਾ ਕੁਝ ਉੱਥੇ ਵਾਪਰਿਆ ਨਾ, ਤੁਸੀਂ ਉਹਦਾ ਦੇਖੋ ਵੀ ਉਹ ਜਿਹੜੀ ਮੁੰਡੇ ਦੀ ਮਾਂ ਸੀਗੀ ਉਹਦੇ ਉੱਤੇ ਬੜੇ ਜ਼ੁਲਮ ਹੋਏ ਸੀ ਮੁੰਡੇ ਦੀ ਦਾਦੀ ਵੱਲੋਂ ਤੇ ਮੁੰਡੇ ਦੇ ਪਿਓ ਵੱਲੋਂ। ਉਹ ਮੁੰਡਾ ਬੱਚਾ ਸੀ, ਸਭ ਕੁਝ ਦੇਖਦਾ ਆ ਰਿਹਾ ਸੀ। ਫਿਰ ਉਹ ਜਵਾਨ ਹੋਇਆ ਤੇ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਵੀ ਜਦੋਂ ਮੇਰਾ ਰਾਜ ਆਊਗਾ, ਮੇਰਾ ਟਾਈਮ ਆਊਗਾ, ਮੈਂ ਆਪਣੀ ਮਾਂ ਨੂੰ ਐਸ਼ ਕਰਵਾਊਂਗਾ। ਮੁੰਡਾ ਪੜ੍ਹਿਆ, ਨੌਕਰੀ ਲੱਗਿਆ, ਮੁੰਡੇ ਨੇ ਵਿਆਹ ਕਰਾਇਆ ਔਰ ਉਹ ਮੁੰਡਾ ਘਰ ਵਾਲੀ ਨੂੰ ਇਹੀ ਗੱਲ ਕਰਦਾ ਸੀ, ਮੇਰੀ ਮਾਂ ਨੂੰ ਕਦੇ ਦੁਖੀ ਨਾ ਕਰੀਂ, ਮੇਰੀ ਮਾਂ ਨੂੰ ਕਦੇ ਜਵਾਬ ਨਾ ਦੇਈਂ ਕਿਸੇ ਗੱਲ ਤੋਂ। ਹੁਣ ਉਹ ਜਿਹੜੀ ਉਹ ਮੁੰਡੇ ਦੇ ਘਰ ਵਾਲੀ ਉਹ ਵੀ ਪੜ੍ਹੀ ਲਿਖੀ ਸੀਗੀ, ਪਰ ਮੁੰਡੇ ਦੀ ਜਿਹੜੀ ਮਾਂ ਸੀਗੀ ਉਹ ਬਹੁਤੀ ਪੜ੍ਹੀ ਲਿਖੀ ਨਾ ਸੀ। ਉਹ ਉਸ ਹਿਸਾਬ ਨਾਲ ਹੀ ਚੱਲਣਾ ਚਾਹੁੰਦੀ ਸੀ ਜਿਸ ਹਿਸਾਬ ਦੇ ਨਾਲ ਉਹਦੀ ਸੱਸ ਚੱਲਦੀ ਸੀ। ਪਰ ਉਹ ਮੁੰਡੇ ਦੇ ਘਰ ਵਾਲੀ ਨਵੇਂ ਜ਼ਮਾਨੇ ਦੀ ਹੋਣ ਕਰਕੇ ਉਹ ਗੱਲਾਂ ਸਾਰੀਆਂ ਨਹੀਂ ਮੰਨਦੀ ਸੀ। ਗੱਲ ਮੁਕਾਓ, ਉਹ ਮੁੰਡਾ ਜਿਹੜਾ ਉਹਦੀ ਮਾਂ ਦੇ ਉੱਤੇ ਅੱਖਾਂ ਦੇ ਉੱਤੇ ਮਾਂ ਦੇ ਪਿਆਰ ਦੀ ਪੱਟੀ ਇਹੋ ਜਿਹੀ ਬੱਝੀ ਸੀ, ਉਹਨੂੰ ਸਹੀ ਗਲਤ ਦਾ ਫਰਕ ਹੀ ਨਹੀਂ ਸੀ ਪਤਾ ਲੱਗ ਰਿਹਾ। ਚਲੋ ਜੀ ਕੁੱਟ ਕਟਾਪਾ ਵਧਿਆ, ਗਾਲੀ ਗਲੋਚ ਹੁੰਦਾ ਹੁੰਦਾ ਇੱਕ ਦਿਨ ਉਹਨਾਂ ਨੇ ਜੀ ਉਹ ਬਹੂ ਮਰ ਗਈ। ਮਰ ਗਈ ਤੇ ਉਹਦੇ ਵਿੱਚ ਦੇਖੋ ਹੁਣ ਰਿਜ਼ਲਟ ਕੀ ਨਿਕਲੇ। ਮਾਂ ਪਹਿਲਾਂ ਤਾਂ ਵਿਧਵਾ ਸੀ, ਬੇਸਹਾਰਾ ਹੋ ਗਈ। ਉਹਨਾਂ ਦੇ ਛੋਟੇ ਬੱਚੇ ਜਿਹੜੇ ਪੋਤੇ ਸੀ ਪੋਤੀਆਂ ਸੀ ਅਨਾਥ ਹੋ ਗਏ। ਬਹੂ ਜਹਾਨ ਤੋਂ ਚਲ ਗਈ ਤੇ ਮੁੰਡਾ ਜੇਲ੍ਹ 'ਚ ਚਲ ਗਿਆ। ਇੱਥੇ ਜਿਹੜੀ ਗੱਲਬਾਤ ਕਰਨ ਦਾ ਮੇਰਾ ਮਕਸਦ ਵਾ ਨਾ, ਜਿਹੜੇ ਮੇਰੇ ਵੀਰ ਗੱਲ ਨੂੰ ਸੁਣਦੇ ਆ ਜਾਂ ਮੇਰੀਆਂ ਭੈਣਾਂ ਗੱਲ ਨੂੰ ਸੁਣਦੀਆਂ, ਹਰੇਕ ਜਗ੍ਹਾ ਤੇ ਨੂੰਹਾਂ ਗਲਤ ਨਹੀਂ ਹੁੰਦੀਆਂ, ਸੱਸਾਂ ਸਹੀ ਨਹੀਂ ਹੁੰਦੀਆਂ। ਹਰੇਕ ਜਗ੍ਹਾ ਤੇ ਸੱਸਾਂ ਗਲਤ ਨਹੀਂ ਹੁੰਦੀਆਂ ਤੇ ਨੂੰਹਾਂ ਸਹੀ ਨਹੀਂ ਹੁੰਦੀਆਂ। ਇੱਥੇ ਨਾ ਪੰਗਾ ਕੀ ਪੈ ਜਾਂਦਾ, ਜਦੋਂ ਤਾਂ ਮੁੰਡਾ ਕੁਆਰਾ ਆ ਤਾਂ ਮਾਂ ਦਾ ਚੰਨ ਵਾ, ਮੱਖਣ ਵਾ, ਬਲਾ ਬਲਾ ਬਹੁਤ ਕੁਛ ਵਾ। ਵਿਆਹ ਤੋਂ ਬਾਅਦ ਮਾਂ ਕਹਿੰਦੀ ਵੀ ਮੁੰਡਾ ਮੇਰਾ ਬਹੂ ਨੇ ਆਪਣੇ ਹੱਥਾਂ 'ਚ ਕਰ ਲਿਆ। ਹੁਣ ਮੈਂ ਪੁੱਛਣਾ ਚਾਹੁੰਦਾ ਉਹਨਾਂ ਮਾਵਾਂ ਨੂੰ ਵੀ ਤੁਹਾਡੇ ਹੱਥਾਂ ਵਿੱਚ ਕੀ ਕਮਜ਼ੋਰੀ ਆ ਗਈ? ਇੰਨੇ ਸਾਲ ਤੁਹਾਡੇ ਹੱਥਾਂ 'ਚ ਰਿਹਾ, ਤੁਹਾਡੇ ਹੱਥਾਂ 'ਚੋਂ ਨਿਕਲ ਕਿੱਦਾਂ ਗਿਆ? ਇੱਥੇ ਵੀਰਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਬਣ ਜਾਂਦੀ ਆ। ਕਈ ਬੰਦੇ ਗੱਲ ਸੋਚਦੇ ਸਮਝਦੇ ਸਾਰੀ ਹੁੰਦੇ, ਪਰ ਕਹਿ ਨਹੀਂ ਸਕਦੇ ਹੁੰਦੇ, ਕਿਉਂਕਿ ਅੱਖਾਂ ਦੇ ਉੱਤੇ ਪੱਟੀ ਬੱਝੀ ਹੁੰਦੀ ਹੈ ਇੱਕ ਮਮਤਾ ਦੀ। ਉਹਨਾਂ ਨੂੰ ਪਤਾ ਹੁੰਦਾ ਮੇਰੇ ਘਰ ਵਾਲੀ ਸਹੀ ਆ, ਮਾਂ ਗਲਤ ਆ, ਪਰ ਉਹ ਮਾਂ ਨੂੰ ਕਹਿ ਨਹੀਂ ਸਕਦੇ, ਦਬੇ ਕੁੱਟੇ ਚੱਲੀ ਜਾਂਦੇ ਆ। ਤੇ ਮਾਵਾਂ ਕਹਿੰਦੀਆਂ ਮੁੰਡਾ ਬਹੂ ਨੇ ਆਪਣੇ ਮਗਰ ਲਾ ਲਿਆ। ਤੇ ਦੂਜੇ ਪਾਸੇ ਜਵਾਈ ਉਹਨਾਂ ਨੂੰ ਬਹੁਤ ਚੰਗਾ ਮਿਲਿਆ ਹੁੰਦਾ, ਤੇ ਜਵਾਈ ਦੀ ਮਾਂ ਵੀ ਇਹੀ ਕਹਿੰਦੀ ਹੁੰਦੀ ਮੁੰਡਾ ਬਹੂ ਨੇ ਮਗਰ ਲਾ ਲਿਆ। ਤੇ ਇੱਧਰ ਕਹਿੰਦੀ ਹੁੰਦੀ ਜੀ ਜਵਾਈ ਬਹੁਤ ਵਧੀਆ ਆ, ਬਹੂ ਦੇ ਪੈਰਾਂ 'ਚ ਪੈਰ ਰੱਖਦਾ, ਕਿਉਂਕਿ ਉਹ ਵੀ ਆਪਣੀ ਘਰ ਵਾਲੀ ਦੇ ਅਸਲ ਮਗਰ ਲੱਗਾ ਹੁੰਦਾ, ਮਗਰ ਹੀ ਲੱਗਾ ਹੁੰਦਾ, ਜਾਂ ਉਹਨੂੰ ਪਤਾ ਹੁੰਦਾ ਵੀ ਮੇਰੇ ਘਰ ਵਾਲੀ ਸਹੀ ਆ। ਕਿ ਉਹ ਬਹੁਤੀ ਜਗ੍ਹਾ ਤੇ ਆਪਾਂ ਨਾ ਗੱਲ ਕਰ ਨਹੀਂ ਸਕਦੇ ਹੁੰਦੇ ਬਈ ਬੀਬੀ ਤੇਰੀ ਇਹ ਗਲਤੀ, ਤੇ ਬੀਬੀ ਫਿਰ ਮੂੰਹ ਫੁਲਾ ਲੈਂਦੇ, ਫਿਰ ਝੱਟ ਕਹਿ ਦੇਣੀ, ਲੈ ਹਲੇ ਤਾਂ ਤੇਰੇ ਮੈਂ ਇੱਦਾਂ ਕਰਦੀ ਰਹੀ ਆਂ, ਉੱਦਾਂ ਕਰਦੀ ਰਹੀ ਆਂ, ਤੈਨੂੰ ਮੈਂ ਜੰਮਿਆ ਪਾਲਿਆ ਤੇ ਤੂੰ ਆਹ ਗੱਲਾਂ ਸੁਣ ਲਈ ਜੰਮਿਆ ਪਾਲਿਆ। ਭਾਈ ਜੰਮਿਆ ਪਾਲਿਆ ਬੀਬੀਓ, ਮਾਈਓ, ਅਹਿਸਾਨ ਨਹੀਂ ਕੀਤਾ ਕਿਸੇ ਦੇ, ਇਹ ਤੁਹਾਡੀ ਆਪ ਦੀ ਮਰਜ਼ੀ ਸੀਗੀ, ਨਾ ਜੰਮਦੀਆਂ ਨਾ ਪਾਲਦੀਆਂ। ਬਹੁਤ ਲੋਕ ਇੱਥੇ ਜਵਾਕ ਨਹੀਂ ਲੈਂਦੇ, ਇਹ ਤੁਹਾਡੀ ਆਪ ਦੀ ਮਰਜ਼ੀ ਸੀ। ਚਲੋ ਵੀਰੋ, ਗਲਤੀ ਦੇਖਿਆ ਕਰੋ ਕਿਹਦੀ ਆ। ਜੇ ਮਾਂ ਗਲਤ ਆ ਤਾਂ ਮਾਂ ਨੂੰ ਕਿਹਾ ਕਰੋ, ਆਪਣੇ ਵਾਈਫ ਗਲਤ ਆ ਤਾਂ ਵਾਈਫ ਨੂੰ ਕਿਹਾ ਕਰੋ। ਭੈਣੋ, ਤੁਸੀਂ ਵੀ ਇਹ ਗੱਲ ਵਿਚਾਰਿਆ ਕਰੋ, ਪਤਾ ਹੁੰਦਾ ਬੰਦੇ ਨੂੰ, ਕਿਉਂਕਿ ਕਈ ਵਾਰੀ ਸੋਚ ਦਾ ਮਿਆਰ ਇਹੋ ਜਿਹਾ ਹੁੰਦਾ ਕਿ ਹਰ ਬੰਦਾ ਆਪਣੇ ਆਪਣੇ ਹਿਸਾਬ ਨਾਲ ਗੱਲ ਤਾਂ ਹਰ ਕੋਈ ਸਹੀ ਕਰਦਾ ਹੁੰਦਾ, ਪਰ ਉਹ ਦੂਜਿਆਂ ਨੂੰ ਗਲਤ ਲੱਗਦੀ ਹੁੰਦੀ ਆ। ਉਹ ਦੱਸਿਆ ਕਰੋ ਵੀ ਤੁਹਾਡੀ ਗੱਲ ਦੇ ਆਹ ਸਿੱਟੇ ਨਿਕਲਦੇ ਆ, ਇਹ ਗੱਲ ਤੁਹਾਡੀ ਐਦਾਂ ਗਲਤ ਆ। ਮਸਲੇ ਹੱਲ ਕਰਿਆ ਕਰੋ। ਨਹੀਂ ਕੀ ਹੁੰਦਾ ਆ, ਇਹ ਜਿਹੜੇ ਪਰਿਵਾਰ ਆ, ਸਾਂਝੀਵਾਲਤਾ ਆ, ਰਿਸ਼ਤੇ ਨਾਤੇ ਹੁੰਦੇ ਆ, ਇਹ ਵਿਚਰਨ ਲਈ ਹੁੰਦੇ ਆ ਸਮਾਜ ਦੇ ਵਿੱਚ। ਅਸੀਂ ਇੱਕ ਦੂਜੇ ਨਾਲ ਹੱਸ ਕੇ ਵਿਚਰੀਏ, ਮਿਲੀਏ ਜੁਲੀਏ। ਨਹੀਂ ਲੜਾਈਆਂ ਘਲਾਈਆਂ ਦੇ ਵਿੱਚ ਕੀ ਰੱਖਿਆ ਹੁੰਦਾ? ਤੇ ਜਿਹੜੇ ਮੇਰੇ ਵੀਰ ਬਹੁਤ ਜ਼ਿਆਦਾ, ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਮੇਰੇ ਘਰ ਵਾਲੀ ਗਲਤ ਵਾ, ਆਪਾਂ ਇਸ ਵਿਸ਼ੇ ਤੇ ਵੀ ਆ ਜਾਂਦੇ ਹਾਂ, ਪਰ ਫਿਰ ਵੀ ਉਹ ਘਰ ਵਾਲੀ ਦੇ ਮਗਰ ਲੱਗ ਕੇ ਆਪਣੀ ਚੰਗੀ ਮਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਅੱਛਾ, ਜਦੋਂ ਤੋਂ ਉਹਨਾਂ ਦੇ ਸੱਸ ਸਹੁਰੇ ਆਉਂਦੇ ਆ, ਉਹ ਵੀ ਮਰੀਜ਼ ਹੀ ਹੁੰਦੇ ਆ, ਉਹਨਾਂ ਨੂੰ ਸਾਂਭਣਾ ਬੜਾ ਸੌਖਾ ਹੁੰਦਾ, ਆਪਣੀ ਮਾਂ ਪਿਓ ਦੀ ਕੇਅਰ ਨਹੀਂ ਕਰਨੀ ਹੁੰਦੀ। ਜਿਹੜੀਆਂ ਨੂੰਹਾਂ ਆ, ਆਪਣੇ ਤਾਂ ਮਾਂ ਪਿਓ ਦੇ ਮਗਰ ਭੱਜੀਆਂ ਫਿਰੂਗੀਆਂ, ਤੇ ਸੱਸ ਸਹੁਰੇ ਦੀ ਨਹੀਂ ਬਾਤ ਪੁੱਛਦੀਆਂ। ਇਹ ਦੋਗਲਾਪਨ ਆ। ਦੋਗਲਾਪਨ ਕਹਿ ਲਓ ਜਾਂ ਘਟੀਆ ਪਰਵਰਿਸ਼ ਦਾ ਨਤੀਜਾ ਕਹਿ ਲਓ, ਕਿਉਂਕਿ ਜਿਹੋ ਜਿਹੀ ਤੁਹਾਡੀ ਪਰਵਰਿਸ਼ ਹੋਣੀ ਆ, ਜਿਹੋ ਜਿਹੇ ਸੰਸਕਾਰ ਮਿਲਣੇ ਆ, ਤੁਸੀਂ ਉੱਦਾਂ ਦਾ ਸਮਾਜ ਵਿੱਚੋਂ ਵਿਚਰਨਾ। ਇੱਥੇ ਕਈ ਕਹੂਗੇ ਜੀ ਬਹੂ ਤਾਂ ਉਹਨਾਂ ਦੀ ਬਹੁਤ ਪੜ੍ਹੀ ਲਿਖੀ ਆ, ਸੱਸ ਸਹੁਰੇ 'ਚ ਗਲਤੀ ਹੋਣੀ ਆ। ਪੜ੍ਹਿਆ ਲਿਖਿਆ ਹੋਣਾ ਇੱਕ ਹੋਰ ਗੱਲ ਹੁੰਦੀ ਆ, ਮੂਰਖ ਹੋਣਾ, ਬੇਵਕੂਫ ਹੋਣਾ ਇੱਕ ਹੋਰ ਗੱਲ ਹੁੰਦੀ ਆ। ਪੜ੍ਹਨਾ ਲਿਖਣਾ ਕੀ, ਉਹ ਤਾਂ ਇੱਕ ਸਰਟੀਫਿਕੇਟ ਆ। ਕਿਸੇ ਇੱਕ ਸਬਜੈਕਟ 'ਤੇ ਤੁਸੀਂ ਪੜ੍ਹ ਲੈਂਦੇ ਆ ਤੇ ਤੁਹਾਨੂੰ ਸਰਟੀਫਿਕੇਟ ਮਿਲ ਜਾਂਦਾ, ਤੇ ਉਹਦੇ ਨਾਲ ਤੁਹਾਨੂੰ ਦੁਨੀਆ ਦੀ ਨੌਲੇਜ ਥੋੜ੍ਹਾ ਆ ਜਾਂਦੀ ਹੈ। ਤੁਸੀਂ ਸਮਾਜ ਦੇ ਵਿੱਚੋਂ ਕਿੱਦਾਂ ਵਿਚਰਨਾ, ਰਿਸ਼ਤਿਆਂ ਵਿੱਚੋਂ ਕਿੱਦਾਂ ਵਿਚਰਨਾ। ਪੜ੍ਹੇ ਲਿਖੇ ਹੋਣ ਨਾਲ ਤੁਹਾਡਾ ਸਤਿਕਾਰ ਥੋੜ੍ਹਾ ਹੋਣ ਲੱਗ ਜਾਊਗਾ। ਸਤਿਕਾਰ ਤੁਹਾਡਾ ਤਾਂ ਹੀ ਹੋਊਗਾ ਜੇ ਤੁਸੀਂ ਰਿਸ਼ਤਿਆਂ ਵਿੱਚੋਂ ਚੰਗੀ ਤਰ੍ਹਾਂ ਵਿਚਰੋਗੇ। ਸੋ ਵੀਰੋ, ਤੱਕੜੀ ਫੜਨੀ ਪੈਂਦੀ ਆ, ਐਨਾਲਿਸਿਸ ਕਰਨਾ ਪੈਂਦਾ। ਮਾਂ ਦੀ ਗਲਤੀ ਆ, ਮਾਂ ਨੂੰ ਕਹੋ ਤਰੀਕੇ ਨਾਲ, ਘਰ ਵਾਲੀ ਦੀ ਗਲਤੀ ਆ, ਘਰ ਵਾਲੀ ਨੂੰ ਕਹੋ। ਇਹ ਜਿਹੜੀਆਂ ਗੁਲਾਮੀਆਂ, ਇਹ ਜਿਹੜੀਆਂ ਚੁੱਪ ਕੀਤੇ ਤੁਸੀਂ ਅੰਦਰੋਂ ਅੰਦਰੀ ਘੁੱਟੀ ਜਾਂਦੇ ਆ, ਕਈ ਬੰਦੇ ਡਿਪਰੈਸ਼ਨ ਵਿੱਚ ਚਲ ਜਾਂਦੇ ਆ, ਇਹਨਾਂ ਤੋਂ ਤਾਂ ਤੁਹਾਨੂੰ ਨਿਜਾਤ ਮਿਲਣੀ ਆ। ਮਦਰ ਦਿਵਸ ਸੀਗਾ, ਉਹਦੀ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀਗੀ, ਮਦਰ ਦਿਵਸ ਤੇ ਬੜੇ ਡਰਾਮੇ ਹੋਣੇ ਆ। ਕਈਆਂ ਨੇ ਕਹਿਣਾ ਬੀਬੀ ਨੂੰ ਮੁੰਦੀ ਪਾ ਦਿੰਦੇ ਆ, ਕਿਸੇ ਨੇ ਕਹਿਣਾ ਬੀਬੀ ਨੂੰ ਬਾਲੀਆਂ ਪਾ ਦਿੰਦੇ ਆ। ਰੈਸਟੋਰੈਂਟ ਵਾਲਿਆਂ ਨੇ ਕਹਿਣਾ ਜੀ ਤੁਸੀਂ ਆਪਣੀ ਮਾਤਾ ਜੀ ਨੂੰ ਲੈ ਕੇ ਆਓ ਤੇ ਤੁਹਾਡੀ ਮਾਤਾ ਜੀ ਨੂੰ ਰੋਟੀ ਫ੍ਰੀ ਖਿਲਾਵਾਂਗੇ ਜੀ ਅਸੀਂ। KFC ਵਾਲੇ ਕਹਿੰਦੇ ਤਾਂ ਆਪਣੀ ਮਾਤਾ ਜੀ ਨੂੰ ਲੈ ਕੇ ਆਓ, ਤੁਹਾਨੂੰ ਇੰਨੇ ਡਾਲਰ 'ਚ ਅਸੀਂ ਇੱਦਾਂ ਡੀਲ ਦੇਵਾਂਗੇ। ਬਹੁਤ ਕੁਛ ਹੋਣਾ, ਬੜੇ ਸ਼ੋਅ ਆਣੇ ਆ, ਡਰਾਮੇ ਹੋਣੇ ਆ। ਅਸਲ ਵਿੱਚ ਭਰਾਵੋ, ਮਦਰ ਡੇ, ਫਾਦਰ ਡੇ ਇਹ ਹਰ ਰੋਜ਼ ਚਾਹੀਦੇ ਆ, ਕਿਸੇ ਇੱਕ ਦਿਨ ਦੇ ਮੁਥਾਜ ਨਹੀਂ ਚਾਹੀਦੇ। ਠੀਕ ਆ, ਇਹਨਾਂ ਚੀਜ਼ਾਂ ਦੇ ਉੱਤੇ ਇਕੋਨੋਮੀ ਟਿਕੀ ਹੋਈ ਆ, ਇਕੋਨੋਮੀ ਚੱਲਦੀ ਆ, ਉਸ ਦਿਨ ਸ਼ੋਜ਼ ਹੁੰਦੇ ਆ, ਉਹ ਠੀਕ ਆ, ਬਹੁਤ ਵਧੀਆ ਗੱਲ ਆ। ਉਸ ਦਿਨ ਤੇ ਠੀਕ ਆ, ਸਾਰੀਆਂ ਮਾਈਆਂ ਇਕੱਠੀਆਂ ਹੋ ਕੇ ਜਾ ਰਹੀਆਂ, ਉਹਨਾਂ ਦੇ ਪਸੰਦ ਦੇ ਗੀਤ ਲੱਗਣ, ਉਹਨਾਂ ਦੀਆਂ ਪਸੰਦ ਦੀਆਂ ਚੀਜ਼ਾਂ, ਉਹਨਾਂ ਦੇ ਪਸੰਦ ਦੇ ਖਾਣੇ ਬਣਨ, ਇਹ ਇੱਕ ਵੱਖਰੀ ਗੱਲ ਆ। ਵੀ ਸਿਰਫ ਉਸ ਦਿਨ ਹੀ ਮਾਂ ਨੂੰ ਸਤਿਕਾਰ ਦੇਣਾ, ਉਸ ਦਿਨ ਹੀ ਰੀਲਾਂ ਪੈਣੀਆਂ, ਮਾਂ ਵਰਗਾ ਕਣ ਛਾਵਾਂ ਬੂਟਾ, ਇੱਦਾਂ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ। ਨਹੀਂ ਯਾਰ, ਇਹ ਹਰ ਰੋਜ਼ ਚਾਹੀਦਾ। ਜਿਹੜਾ ਮਾਂ ਦਾ ਸਤਿਕਾਰ ਆ ਨਾ, ਇਹ ਤਾਂ ਤੁਹਾਡੇ ਦਿਲਾਂ ਵਿੱਚ ਚਾਹੀਦਾ, ਹਰ ਰੋਜ਼ ਚਾਹੀਦਾ, ਇੱਕ ਦਿਨ ਦਾ ਮੁਥਾਜ ਥੋੜ੍ਹਾ ਹੁੰਦਾ। ਪਰ ਅਸੀਂ ਇੱਕ ਆਰਟੀਫਿਸ਼ਲ ਜਿਹੇ ਸਮਾਜ ਦੇ ਜੀਵ ਬਣ ਗਏ ਹਾਂ ਤੇ ਜਿੱਦਾਂ ਸਾਨੂੰ ਕੋਈ ਚਲਾਈ ਜਾਂਦਾ ਅਸੀਂ ਉੱਦਾਂ ਚੱਲੀ ਜਾਂਦੇ ਹਾਂ। ਅਸੀਂ ਆਪਣੇ ਆਪ ਤਾਂ ਕੁਛ ਸੋਚਣਾ ਨਹੀਂ। ਸੋਚੀਏ ਵੀ ਕਾਹਤੇ, ਸੋਚੀਏ ਵੀ ਕਿੱਦਾਂ? ਚੰਗੀਆਂ ਗੱਲਾਂ ਅਸੀਂ ਸੁਣਨੀਆਂ ਕੋਈ ਨਹੀਂ, ਲੁੱਚ ਗੜੁੱਚ ਅਸੀਂ ਦੇਖਣਾ ਆ ਰੀਲਾਂ ਤੇ। ਉੱਦਾਂ ਦੇ ਸਾਡੇ ਦਿਮਾਗ ਹੋ ਗਏ, ਉੱਦਾਂ ਦੇ ਅਸੀਂ ਕੰਮ ਕਰਨੇ ਆ। ਆ ਜਦ ਦੇ ਨਾ ਸੱਸ ਬਹੂ ਦੇ ਨਾਟਕ ਜਿਹੇ ਚੱਲਣ ਲੱਗੇ ਟੀਵੀਆਂ ਦੇ ਵਿੱਚ, ਤੁਸੀਂ ਦੇਖੋ ਉਦੋਂ ਦੇ ਕਿੰਨੇ ਕਲੇਸ਼ ਸ਼ੁਰੂ ਹੋਏ ਆ।
ਉਹ ਜਿਹੜੇ ਆਈਡੀਆ ਦਿੰਦੇ ਆ ਤੇ ਉਹ ਫਿਰ ਆਪਣੇ ਸੱਸਾਂ ਨੂੰਹਾਂ ਆਈਡੀਆ ਅਜ਼ਮਾਉਂਦੀਆਂ ਆ, ਉਹਦੇ ਨਾਲ ਕਿੰਨਾ ਵਧੀਆ, ਕਿੰਨਾ ਵਧੀਆ। ਜਿਹੜੀ ਚੁਗਲੀ ਦੀ ਆਪਾਂ ਗੱਲ ਕਰਦੇ ਨਾ, ਵੀ ਉਹਦੀ ਸੱਸ ਚੁਗਲੀਆਂ ਕਰਦੀ ਆ, ਉਹਦੀ ਨੂੰਹ ਚੁਗਲੀਆਂ ਕਰਦੀ ਹੈ, ਚੁਗਲੀਆਂ ਸਾਰੇ ਕਰਦੇ ਆ ਭਾਈ, ਕੌਣ ਨਹੀਂ ਕਰਦਾ, ਸਾਰੇ ਕਰਦੇ ਆ। ਪਰ ਉਹ ਗੱਲਾਂ ਗੱਲਾਂ ਤੱਕ ਹੀ ਰਹਿਣੀਆਂ ਚਾਹੀਦੀਆਂ, ਨੁਕਸਾਨ ਨਹੀਂ ਹੋਣਾ ਚਾਹੀਦਾ ਉਹਨਾਂ ਦਾ। ਚੁਗਲੀ ਹੁੰਦੀ ਕਾਹਤੇ, ਇਹ ਦੇਖਣ ਦੀ ਲੋੜ ਆ ਨਾ, ਜੇ ਕੋਈ ਗਲਤੀ ਹੈ ਤਾਂ ਚੁਗਲੀ ਹੁੰਦੀ ਆ। ਹੁਣ ਸੱਸ ਕਿਸੇ ਨਾਲ ਫੋਨ ਤੇ ਲੱਗੀ ਆ, ਜੇ ਕੋਈ ਗੱਲਬਾਤ ਚੱਲਦੀ ਆ, ਨੂੰਹ ਰਿਕਾਰਡਿੰਗ ਕਰ ਰਹੀ ਆ ਤੇ ਫਿਰ ਸੱਸ ਨੂੰ ਬਲੈਕਮੇਲ ਕਰ ਰਹੀ ਆ, ਮੈਂ ਆਹ ਸੁਣਾਉਂਗੀ ਲੋਕਾਂ ਨੂੰ, ਆਹ ਸੁਣਾਉਂਗੀ ਮੈਂ ਲੋਕਾਂ ਨੂੰ। ਉਹ ਮੈਂ ਤਾਂ ਕਹਿੰਦਾ ਸਗੋਂ ਸੱਸ ਨੂੰ ਕਹੇ ਤੂੰ ਸੁਣਾ, ਅਸੀਂ ਵੀ ਤੇਰਾ ਦੱਸੀਏ ਤੂੰ ਕਿਹੜੇ ਅਸਲੇ ਦੀ ਆ, ਕਿਹੜੀ ਨਸਲ ਦੀ ਆ, ਵੀ ਤੂੰ ਕਿਹੜਾ ਚੰਗੀ ਆ ਜਿਹੜੀ ਤੂੰ ਰਿਕਾਰਡਿੰਗਾਂ ਕਰਦੀ ਆ। ਭਾਈ ਵੀਰਿਓ, ਜਿਹੜੀਆਂ ਨੂੰਹਾਂ ਆ, ਕੰਨ ਲਾ ਕੇ ਸੁਣ ਲਿਓ, ਤੁਹਾਡੇ ਕੋਲ ਤਾਂ ਫੋਨ ਹੀ ਆ ਨਾ ਰਿਕਾਰਡਿੰਗ ਵਾਲੀ, ਜਿਹੜਾ ਆਉਣ ਵਾਲਾ ਸਮਾਂ ਆ ਰਿਹਾ, ਤੁਹਾਡੀਆਂ ਨੂੰਹਾਂ ਨੇ ਤੁਹਾਡਾ ਪਤਾ ਨਹੀਂ ਕੀ ਕੀ ਕਰਨਾ ਆ। ਔਰ ਜਿਨ੍ਹਾਂ ਦੇ ਮੁੰਡੇ ਨਹੀਂ ਹੈਗੇ, ਇਕੱਲੀਆਂ ਕੁੜੀਆਂ ਹੀ ਆ, ਹੋ ਸਕਦਾ ਫਿਰ ਉਹਨਾਂ ਨੂੰ ਜਵਾਈ ਟੱਕਰ ਜਾਣ ਉੱਦਾਂ ਦੇ। ਦਿਮਾਗ 'ਚ ਰੱਖਿਓ ਗੱਲਾਂ, ਆਪਣੇ ਆਪ ਨੂੰ ਆਪਣੀ ਔਕਾਤ ਵਿੱਚ ਰੱਖੋ, ਰਿਸ਼ਤਿਆਂ ਦੀ ਕਦਰ ਕਰੋ, ਰਿਸ਼ਤਿਆਂ ਨੂੰ ਸਮਝਣਾ ਸਿੱਖੋ। ਆਪਾਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਫਲਸਫੇ ਆ, ਸਾਨੂੰ ਕੀ ਸਿਖਾਲਦੇ ਆ ਇਹ? ਕਿ ਅਸੀਂ ਬਿਖਰ ਕੇ ਰਹੀਏ, ਅਸੀਂ ਟੁੱਟ ਕੇ ਰਹੀਏ, ਅਸੀਂ ਆਪਣਿਆਂ ਦੀਆਂ ਇੱਕ ਦੂਜੇ ਦੀ ਜੜ੍ਹਾਂ ਵੱਢੀਏ? ਨਹੀਂ ਭਾਈ, ਸਾਨੂੰ ਪਿਆਰ ਨਾਲ ਆਪਣੀਆਂ ਗਲਤੀਆਂ, ਦੂਜੇ ਦੀਆਂ ਗਲਤੀਆਂ ਤਾਂ ਬਹੁਤ ਸੌਖੀਆਂ ਹੁੰਦੀਆਂ ਲੱਭਣੀਆਂ, ਆਪਣੀਆਂ ਗਲਤੀਆਂ ਵੀ ਲੱਭ ਜਾਂਦੀਆਂ ਹੁੰਦੀਆਂ। ਕੋਸ਼ਿਸ਼ ਕਰਿਆ ਕਰੋ, ਜੇ ਤੁਹਾਡੀ ਕਿਸੇ ਨਾਲ ਵਿਗੜ ਰਹੀ ਆ ਨਾ, ਤਾਂ ਗਲਤੀ ਤੁਹਾਡੀ ਵੀ ਹੋਊਗੀ। ਆਪਣੀ ਗਲਤੀ ਨੂੰ ਸੁਧਾਰੋ, ਸਭ ਠੀਕ ਹੋ ਜਾਣਾ। ਉਹ ਤੁਸੀਂ ਸੁਣੀ ਹੋਣੀ ਨਾ ਸਾਰਿਆਂ ਨੇ ਗੱਲ ਵੀ ਨੂੰਹ ਆ ਕੇ ਪੇ ਨੂੰ ਕਿਹਾ ਕਰੇ, ਸੱਚ ਧੀ ਆ ਕੇ ਪੇ ਨੂੰ ਕਿਹਾ ਕਰੇ, ਮੇਰੀ ਪਾਪਾ ਜੀ ਸੱਸ ਚੰਗੀ ਨਹੀਂ ਹੈ, ਵੀ ਤੁਸੀਂ ਆਪਣੇ ਥੋੜ੍ਹਾ ਬਹੁਤਾ ਡਾਕਟਰੀ ਵੈਦ ਦਾ ਕੰਮ ਕਰ ਲੈਂਦੇ ਆ, ਕੁਛ ਇੱਦਾਂ ਦੀ ਚੀਜ਼ ਦਿਓ, ਉਹਦਾ ਕੰਮ ਹੀ ਹੋ ਜਾਵੇ। ਉਹ ਕਹਿੰਦਾ ਠੀਕ ਆ ਪੁੱਤ, ਕੋਈ ਗੱਲ ਨਹੀਂ, ਮੈਂ ਤੈਨੂੰ ਗੋਲੀਆਂ ਦਿੰਦਾ, ਉਹਨੂੰ ਰੋਜ਼ ਇੱਕ ਖਾਣੇ 'ਚ ਦੇਈ ਜਾਈਂ, 2 ਕੁ ਮਹੀਨਿਆਂ 'ਚ ਤੁਰ ਜੂਗੀ, ਜੇ ਇੱਕਦਮ ਤੋਰਤੀ ਤਾਂ ਐਵੇਂ ਕੇਸ ਗਲ ਪਊਗਾ। ਉਹਨੇ ਕੱਖ ਨਹੀਂ, ਵੈਸੇ ਚੂਰਨ ਦੀਆਂ ਗੋਲੀਆਂ ਆਈਆਂ ਦੇਤੀਆਂ, ਬਹੂ ਆਰਾਮ ਨਾਲ ਖਾਣੇ 'ਚ ਦੇ ਦਿਆ ਕਰੇ। ਨਾਲ ਇਹ ਵੀ ਸ਼ਰਤ ਰੱਖਤੀ ਵੀ ਉਹਦੀ ਤੂੰ ਸੇਵਾ ਕਰਨੀ ਪ੍ਰੋਪਰ, ਉਹ ਜੇ ਤੈਨੂੰ ਮਾੜਾ ਚੰਗਾ ਬੋਲੇ ਵੀ ਤੂੰ ਮੰਮੀ ਤੋਂ ਬਿਨਾਂ ਗੱਲ ਨਹੀਂ ਕਰਨੀ, ਪ੍ਰੋਪਰ ਸੇਵਾ ਕਰਨੀ ਆਪਣੀ ਮਾਂ ਵਾਂਗੂ। ਚਲੋ ਜੀ, ਧੀ ਨੇ ਸਹੁਰੀ ਜਾ ਕੇ ਸੱਸ ਨਾਲ ਉਹ ਬਿਹੇਵ ਸ਼ੁਰੂ ਕਰਤਾ ਤੇ ਸੱਸ ਨੇ ਦੇਖਿਆ ਹਫ਼ਤਾ 10 ਦਿਨ ਤੇ ਉੱਥੇ ਪੱਥਰ ਵੀ ਪਿਘਲ ਜਾਂਦੇ। ਉਹਨੇ ਵੀ ਦੇਖਿਆ ਯਾਰ ਮੇਰਾ ਇੰਨਾ ਖਿਆਲ ਕਰਦੀ ਆ ਮੇਰੀ ਨੂੰਹ, ਵੀ ਮੈਂ ਕਾਹਦੇ ਇਹਦੇ ਮਾੜਾ ਚੰਗਾ ਬੋਲੀ ਜਾਂਦੀ ਆ। ਉਹ ਵੀ ਮਾਂ ਬਣ ਗਈ।
ਮਾਂ ਬਣ ਗਈ। ਜਦੋਂ ਮਹੀਨਾ 2 ਮਹੀਨੇ ਗੁਜ਼ਰੇ, 3 ਮਹੀਨੇ ਗੁਜ਼ਰੇ, ਉਹਨੂੰ ਲੱਗਿਆ ਵੀ ਹੁਣ ਤਾਂ ਮਾਈ ਜਾਣੇ ਵਾਲੀ ਹੈ, ਤੇ ਉਹਨੂੰ ਲੱਗਿਆ ਵੀ ਮੈਂ ਬਹੁਤ ਗਲਤ ਕਰ ਲਿਆ ਤੇ ਚੰਗੀ ਬਹੁਤ ਆ। ਫਿਰ ਪੇ ਕੋਲ ਆਉਂਦੀ ਆ, ਕਹਿੰਦੀ ਪਾਪਾ ਜੀ ਵੀ ਤੁਸੀਂ ਕੁਛ ਹੋਰ ਪਾ ਕਰੋ, ਵੀ ਉਹ ਤਾਂ ਬਹੁਤ ਚੰਗੀ ਆ, ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਪੇ ਕਹਿੰਦਾ ਪੁੱਤ ਉਹ ਤਾਂ ਹਾਜ਼ਮੇ ਦੀਆਂ ਗੋਲੀਆਂ ਸੀਗੀਆਂ, ਗੱਲ ਕੀ ਆ ਵੀ ਤੈਂ ਆਪਣੇ ਆਪ ਨੂੰ ਠੀਕ ਕੀਤਾ, ਉਹ ਵੀ ਠੀਕ ਹੋ ਗਈ। ਬਸ ਜੇ ਸੱਸੋ ਤੁਹਾਡੀਆਂ ਨੂੰਹਾਂ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ, ਤੁਸੀਂ ਚੰਗੀਆਂ ਬਣ ਕੇ ਦੇਖ ਲਓ। ਨੂੰਹੋਂ ਜੇ ਤੁਹਾਨੂੰ ਲੱਗਦਾ ਸੱਸਾਂ ਨਹੀਂ ਚੰਗੀਆਂ ਤਾਂ ਤੁਸੀਂ ਚੰਗੀਆਂ ਬਣ ਕੇ ਦੇਖ ਲਓ। ਤਾੜੀ ਤਾਂ ਦੋਹਾਂ ਹੱਥਾਂ ਨਾਲ ਵੱਜਦੀ, ਸਾਨੂੰ ਸਾਰਿਆਂ ਨੂੰ ਪਤਾ। ਥੋੜ੍ਹਾ ਬਹੁਤਾ ਸਟੈਪ ਡਾਊਨ ਕਰਕੇ ਦੇਖ ਲਓ, ਰਿਸ਼ਤੇ ਨਿਭਾਉਣੇ ਸਿੱਖੋ। ਬਾਕੀ ਮਦਰ ਡੇ ਤੇ ਠੀਕ ਆ, ਤੁਸੀਂ ਭਾਈ ਬੀਬੀਆਂ ਨੂੰ ਜਾਓ, ਮੁੰਦੀਆਂ ਵਗੈਰਾ ਲੈ ਕੇ ਦਿਓ, ਫੋਟੋਆਂ ਫੋਟੋਆਂ ਪਾਓ, ਸੈਲਫੀਆਂ ਲਓ। ਤੇ ਪਰ ਜਿਹੜੀ ਮੈਂ ਗੱਲ ਜਿੱਥੋਂ ਸ਼ੁਰੂ ਕੀਤੀ ਸੀ, ਜਦ ਤੱਕ ਮਾਂ ਦੀ ਪੂਜਾ ਹੋਣੀ ਆ, ਔਰਤ ਤੇ ਜ਼ੁਲਮ ਹੁੰਦਾ ਹੀ ਰਹਿਣਾ। ਅਸਲ ਵਿੱਚ ਸਤਿਕਾਰ ਔਰਤ ਦਾ ਹੀ ਚਾਹੀਦਾ, ਚਾਹੇ ਉਹ ਭੈਣ ਦੇ ਰੂਪ ਵਿੱਚ ਆ, ਚਾਹੇ ਉਹ ਮਾਂ ਦੇ ਰੂਪ ਵਿੱਚ ਆ, ਤੇ ਚਾਹੇ ਉਹ ਪਤਨੀ ਦੇ ਰੂਪ ਵਿੱਚ ਆ, ਮਹਿਬੂਬ ਦੇ ਰੂਪ ਵਿੱਚ ਆ। ਸਤਿਕਾਰ ਜਿਹੜਾ ਆ ਹੋਣਾ ਚਾਹੀਦਾ। ਔਰਤ ਔਰਤ ਦੀ ਦੁਸ਼ਮਣ ਆ, ਔਰਤ ਹੀ ਔਰਤ ਜੰਮਣ ਤੋਂ ਡਰਦੀ ਆ। ਦਰਾਣੀ ਜਠਾਣੀ ਦੀ ਲੜਾਈ, ਨਣਦ ਭਰਜਾਈ ਦੀ ਲੜਾਈ, ਸੱਸ ਨੂੰਹ ਦੀ ਲੜਾਈ ਦੀ ਤਾਂ ਕਿਆ ਬਾਤਾਂ ਆ। ਇਹ ਤਾਂ ਜਿੱਦਾਂ ਕਹਿ ਲਓ ਵੀ ਇੱਕ ਸਰਬ ਸਾਂਝੀ ਜੰਗ ਬਣ ਗਈ ਆ। ਕਾਹਤੇ ਹੁੰਦੀ ਆ ਇਹ? ਔਰਤ ਹੀ ਔਰਤ ਦੀਆਂ ਚੁਗਲੀਆਂ ਕਰਦੀ, ਔਰਤ ਹੀ ਔਰਤ ਦੇ ਆਢਾ ਲਾਉਂਦੀ ਆ, ਔਰਤ ਹੀ ਔਰਤ ਨੂੰ ਜੰਮਣ ਤੋਂ ਡਰਦੀ ਆ। ਠੀਕ ਆ, ਬੰਦੇ ਵੀ ਹੈਗੇ ਆ ਕਈ ਜਿਹੜੇ ਕਹਿੰਦੇ ਵੀ ਮੁੰਡੇ ਹੋਣੇ ਚਾਹੀਦੇ ਆ, ਹੈਗੇ ਆ ਬੰਦੇ ਵੀ, ਪਰ ਔਰਤਾਂ ਦੀ ਗਿਣਤੀ ਜ਼ਿਆਦਾ ਆ। ਲੈ ਇਹਦੇ ਕੁੜੀਆਂ ਹੋਈ ਜਾਂਦੀਆਂ ਜੀ, ਇੱਕ ਹੋ ਗਈ, ਦੋ ਹੋ ਗਏ, ਤਿੰਨ, ਲੈ ਇਹਨੇ ਕਿੱਥੇ ਜੜ੍ਹ ਲਾਉਣੀ ਆ ਸਾਡੀ। ਇਹ ਨਹੀਂ ਪਤਾ ਵੀ ਸਾਲੀ ਜਿਹੜੀ ਜੜ੍ਹ ਲੱਗਣੀ ਆ ਇੰਨੀਆਂ ਕੁੜੀਆਂ ਮਰਵਾ ਕੇ, ਉਹ ਸਾਲਾ ਕਬੈਲੀ ਨਿਕਲਣਾ। ਆ ਦੇਖਦੇ ਹੀ ਆ ਕੀ ਹਾਲ ਆ, ਕਬੈਲੀ ਨਹੀਂ ਤਾਂ ਸਾਲੇ ਉਹ ਸੀਡਲੈਸ ਸਟੂਲੇ ਤੁਰੇ ਫਿਰਦੇ ਆ। ਕੀ ਖੱਟ ਲਿਆ ਉਹਨਾਂ ਨੇ ਜੜ੍ਹਾਂ ਲਵਾ ਕੇ ਆਪਣੀਆਂ? ਕੁੜੀਆਂ ਮੁੰਡਿਆਂ ਵਿੱਚ ਫਰਕ ਨਾ ਕਰੋ ਭੈਣੋ। ਕੁੜੀਆਂ, ਉਹ ਮੈਂ ਇੱਕ ਵੀਡੀਓ ਬਣਾਈ ਤੀ ਜ਼ਮੀਨਾਂ ਵਾਲੀ, ਉਹਦੇ ਵਿੱਚ ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਏ ਵੀ ਮੇਰੇ ਇੰਨੀਆਂ ਕੁੜੀਆਂ ਸੀਗੀਆਂ, ਮੇਰੇ ਨਾਲ ਇੱਦਾਂ ਮੇਰੀ ਜ਼ਮੀਨ ਨਹੀਂ ਕਹਿੰਦੇ, ਤੇਰੇ ਦੇਰ ਜੇਠ ਜ਼ਮੀਨ ਦੇਣ ਨੂੰ ਮੰਨਦੇ। ਉਹ ਭਰਾਵੋ, ਕੁੜੀਆਂ ਵੀ ਜੀਅ ਆ ਪਰਿਵਾਰ ਦਾ, ਇਕੱਲੇ ਮੁੰਡਿਆਂ ਨਾਲ ਨਹੀਂ ਬੰਸ ਵੱਧਦੇ, ਕੁੜੀਆਂ ਵੀ ਅੱਗੇ ਨਾਂ ਰੋਸ਼ਨ ਕਰਦੀਆਂ। ਇੰਦਰਾ ਗਾਂਧੀ ਦਾ ਭਰਾ ਪਤਾ ਕਿਸੇ ਨੂੰ ਕੌਣ ਸੀਗਾ?
ਇੰਦਰਾ ਗਾਂਧੀ ਇਕੱਲੀ ਸੀਗੀ, ਇੰਦਰਾ ਗਾਂਧੀ ਅੱਜ ਤੱਕ ਵੀ ਇੰਦਰਾ ਗਾਂਧੀ ਆ। ਹੋਰ ਕਿੰਨੀਆਂ ਕਲਪਨਾ ਚਾਵਲਾ, ਪੀਟੀ ਊਸ਼ਾ ਹੋਣੀ ਕੌਣ ਆ ਯਾਰ? ਮੌਕਾ ਤਾਂ ਦਿਓ। ਇਦਾਂ ਦੀਆਂ ਬੇਵਕੂਫ ਹਰਕਤਾਂ ਜਿਹੜੀਆਂ ਛੱਡ ਦਿਓ, ਲੋਕਾਂ ਦੇ ਹੱਕ ਮਾਰਨੇ ਛੱਡ ਦਿਓ, ਧੀਆਂ ਦੇ ਹੱਕ ਮਾਰਨੇ ਛੱਡ ਦਿਓ, ਧੀਆਂ ਨੂੰ ਬਰਾਬਰਤਾ ਦਿਓ। ਔਰਤ ਜਾਤ ਦਾ ਸਨਮਾਨ ਹੋਣਾ ਚਾਹੀਦਾ। ਜਿਨ੍ਹਾਂ ਦੀਆਂ ਭੈਣਾਂ ਭਾਈ ਵਿਆਹਣ ਦੇ ਕਾਬਲ ਆ, ਕਿਤੇ ਭੈਣ ਨੂੰ ਪੁੱਛ ਲਓ ਵੀ ਭੈਣੇ, ਜੇ ਤੈਨੂੰ ਕੋਈ ਮੁੰਡਾ ਪਸੰਦ ਹੋਆ ਤਾਂ ਦੱਸ ਦੇ, ਅਸੀਂ ਤੇਰੀ ਪਸੰਦ ਦੇ ਮੁੰਡੇ ਨਾਲ ਕਰ ਦਿੰਨੇ ਆ। ਜਿਨ੍ਹਾਂ ਦੇ ਧੀਆਂ ਵਿਆਹਣ ਵਾਲੀਆਂ, ਧੀਆਂ ਨੂੰ ਪੁੱਛ ਲਓ, ਇਹ ਵੀ ਸਤਿਕਾਰ ਹੀ ਆ, ਉਹਨਾਂ ਦੀ ਰੀਝ ਪੂਰੀ ਹੋ ਜਾਊਗੀ। ਜੇ ਕਿਤੇ ਉਹਨਾਂ ਨੂੰ ਕੋਈ ਪਸੰਦ ਹੈਗਾ, ਸਤਿਕਾਰ ਹੀ ਹੈ ਵੀ। ਨਹੀਂ ਤਾਂ ਜਿੱਥੇ ਭਾਈ ਰੱਸਾ ਫੜਾਤਾ ਸਾਲਾ, ਕੋਈ 70 ਸਾਲ ਦਾ ਲੈ ਗਿਆ 20 ਸਾਲ ਦੀ ਨੂੰ, ਤੇ ਕੋਈ 50 ਸਾਲ ਦਾ ਲੈ ਗਿਆ 20 ਸਾਲ ਦੀ ਨੂੰ, ਕੋਈ ਅਨਪੜ੍ਹ ਪੜ੍ਹੀ ਲਿਖੀ ਨੂੰ ਲੈ ਗਿਆ। ਤੇ ਗੱਲਾਂ ਕਰਦੇ ਫਿਰਦੇ ਅਸੀਂ ਮਾਂ ਦਿਵਸ ਦੀਆਂ, ਮਦਰ ਡੇ ਦੀਆਂ। ਇਹਨਾਂ ਨੇ ਵੀ ਵੱਡੀਆਂ ਹੋ ਕੇ ਮਾਵਾਂ ਹੀ ਬਣਨਾ। ਸੋ ਭਾਈ ਇਹਨਾਂ ਚੀਜ਼ਾਂ ਨੂੰ ਸੋਚਿਆ ਵਿਚਾਰਿਆ ਕਰੋ। ਮਦਰ ਦਿਵਸ, ਫਾਦਰ ਦਿਵਸ, ਕੋਈ ਹਸਬੈਂਡ ਦਿਵਸ ਵੀ, ਵਾਈਫ ਦਿਵਸ, ਕੋਈ ਇਹ ਵੀ ਦਿਵਸ ਚਾਹੀਦੇ। ਇਹ ਦਿਵਸ ਨਹੀਂ ਬਣੇ ਯਾਰ। ਸਭ ਤੋਂ ਵੱਡਾ ਯੋਗਦਾਨ ਤਾਂ ਹਸਬੈਂਡ ਦਾ ਹੁੰਦਾ, ਮਦਰ ਦਾ, ਵਾਈਫ ਦਾ ਹੁੰਦਾ ਹੈ ਨਾ ਘਰ ਚਲਾਉਣ ਦੇ ਵਿੱਚ। ਮਦਰ ਦਿਵਸ ਬਣ ਜਾਂਦੇ, ਇਹ ਦਿਵਸ ਨਹੀਂ, ਇਹ ਵੀ ਦਿਵਸ ਹੋਣੇ ਚਾਹੀਦੇ ਆ। ਇਹਨਾਂ ਬਾਰੇ ਵੀ ਕੋਈ ਉਪਰਾਲੇ ਕਰਦੇ ਆ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਸ ਵੀਡੀਓ ਨੂੰ ਸੁਣਿਓ, ਇੱਕ ਵਾਰੀ ਸੁਣਿਓ, ਦੋ ਵਾਰੀ ਸੁਣਿਓ, ਤਿੰਨ ਵਾਰੀ ਸੁਣਿਓ, ਧਿਆਨ ਨਾਲ ਸੁਣਿਓ। ਗੱਲ ਚੰਗੀ ਲੱਗੀ, ਇਹਨੂੰ ਸ਼ੇਅਰ ਕਰਿਓ। ਮੇਰੇ ਮਨ ਦੇ ਵਿੱਚ ਇਹ ਬਹੁਤ ਚਿਰ ਦਾ ਬਲਬਲਾ ਸੀਗਾ ਵੀ ਮੈਂ ਔਰਤ ਤੇ ਹੋ ਰਹੇ ਜ਼ੁਲਮਾਂ ਦੀ ਗੱਲ ਕਰਾਂ, ਇਹ ਵੀ ਗੱਲ ਕਰਾਂ ਕਿ ਹੋ ਵੀ ਔਰਤ ਵੱਲੋਂ ਹੀ ਜ਼ਿਆਦਾ ਰਹੇ ਆ, ਕਾਹਤੇ ਹੋ ਰਹੇ ਆ ਪਤਾ ਨਹੀਂ। ਇਹਨਾਂ ਬਾਰੇ ਸੋਚਿਓ ਜ਼ਰੂਰ। ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਫੋਲੋ ਵੀ ਕਰ ਲਿਓ। ਤੇ ਇਹ ਵੀਡੀਓ YouTube ਤੇ ਵੀ ਇੱਦਾਂ ਹੀ ਹੋਣੀ ਆ। ਤੇ ਜੇ ਤੁਹਾਨੂੰ TikTok ਤੇ ਕੋਈ ਸੇਵ ਕਰਨ ਦੀ, ਡਾਊਨਲੋਡ ਕਰਨ ਦੀ ਕੁਛ ਪ੍ਰੋਬਲਮ ਆ ਰਹੀ ਆ, ਤਾਂ ਤੁਸੀਂ YouTube ਤੋਂ ਦੀਪਾ ਭਾਰਟਾ ਪਾ ਕੇ YouTube ਤੋਂ ਲੱਭ ਜਾਣੀ, ਸੇਮ ਵੀਡੀਓ ਤੁਹਾਨੂੰ YouTube ਤੋਂ ਮਿਲ ਜਾਣੀ ਆ। ਜੁੜੇ ਰਹੋ, ਦੇਖਦੇ ਰਹੋ। ਤੁਹਾਡਾ ਜੋ ਵੀ ਨਜ਼ਰੀਆ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਮੇਰੇ ਵੱਲੋਂ ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ। ਇੱਥੇ ਦਿਓ ਦੀਪੇ ਨੂੰ ਆਗਿਆ। Happy Mother's Day to all. ਧੰਨਵਾਦ ਜੀ।